ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ YouTube channel ਤੇ। ਅੱਜ ਮੈਂ ਬਣਾਉਣ ਲੱਗੀ ਹਾਂ ਪੰਜਾਬੀ ਕੜੀ ਪਕੌੜਾ, ਜਿਹਦੇ ਲਈ ਮੈਂ 6 ਤੋਂ 7 ਚਮਚ ਬੇਸਨ ਦੇ ਲੈ ਲਏ ਸੀਗੇ। ਤੇ ਮੈਂ ਕੜੀ ਬਣਾਉਣ ਲਈ Lassi ਦਾ ਯੂਜ਼ ਕਰ ਰਹੀ ਹਾਂ ਤੇ ਮੈਂ ਹੁਣ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਕਰਕੇ Lassi ਐਡ ਕਰੂੰਗੀ, ਫਿਰ ਇਹਨੂੰ ਮਿਕਸ ਕਰੂੰਗੀ ਤਾਂ ਕਿ ਇਹਦੇ ਵਿੱਚ ਕੋਈ ਵੀ ਲੰਪਸ ਨਾ ਰਹਿਣ, ਇਹ ਬਿਲਕੁਲ ਸਮੂਥ ਬਣੇ। ਤੇ ਆਪਾਂ ਹੁਣ ਇਹਨੂੰ ਇਸ ਤਰੀਕੇ ਨਾਲ ਹੀ ਥੋੜ੍ਹੀ ਥੋੜ੍ਹੀ Lassi ਪਾ ਕੇ ਮਿਕਸ ਕਰਦੇ ਰਹਿਣਾ। ਹੁਣ ਆਪਾਂ ਸਾਰੀ Lassi ਇਹਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਆਪਾਂ ਇਹਦੇ ਵਿੱਚ ਥੋੜ੍ਹਾ ਪਾਣੀ ਵੀ ਪਾ ਦਾਂਗੇ। ਤੇ ਨਾਲ ਹੀ ਮੈਂ ਇੱਕ ਸਾਈਡ ਤੇ ਕੜੀ ਬਣਾਉਣ ਲਈ ਸਾਰਾ ਸਮਾਨ ਰੈਡੀ ਕਰਕੇ ਰੱਖ ਲਿਆ ਸੀ। ਅਦਰਕ, ਲਸਣ, ਹਰੀ ਮਿਰਚ ਦਾ ਪੇਸਟ, ਪਿਆਜ਼ ਬਰੀਕ ਕੱਟ ਲਏ ਸੀ ਮੈਂ ਆਲੂ, ਤੇ ਮੈਂ ਕੜੀ ਨੂੰ ਖੱਟਾ ਬਣਾਉਣ ਲਈ ਇਮਲੀ ਦਾ ਪਾਣੀ ਯੂਜ਼ ਕਰ ਰਹੀ ਹਾਂ, ਬੇਸਣ ਦਾ ਘੋਲ ਤੇ ਟਮਾਟਰ। ਹੁਣ ਮੈਂ ਕੁੱਕਰ ਨੂੰ ਗਰਮ ਹੋਣ ਲਈ ਰੱਖ ਦਿੱਤਾ ਸੀ। ਇਹਦੇ ਵਿੱਚ ਮੈਂ ਪਾਉਂਗੀ ਸਰ੍ਹੋਂ ਦਾ ਤੇਲ ਤੇ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋ ਲੈਣ ਦੇਵਾਂਗੇ ਤਾਂ ਕਿ ਕੱਚੇਪਨ ਦਾ ਸਵਾਦ ਨਾ ਆਵੇ। ਤੇ ਹੁਣ ਆਪਣਾ ਤੇਲ ਗਰਮ ਹੋ ਗਿਆ ਸੀ, ਮੈਂ ਇਹਦੇ ਵਿੱਚ ਪਾਉਂਗੀ ਪੀਲੇ ਮੇਥੇ ਤੇ ਨਾਲ ਹੀ ਨਾਲ ਮੈਂ ਇਹਦੇ ਵਿੱਚ ਜੀਰਾ ਪਾ ਦਊਂਗੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣੇ ਕੱਟੇ ਹੋਏ ਪਿਆਜ਼। ਪਿਆਜ਼ ਨੂੰ ਇਹਦੇ ਵਿੱਚ ਪਾ ਕੇ ਆਪਾਂ 1-2 ਮਿੰਟ ਤੱਕ ਭੁੰਨਾਂਗੇ। ਤੇ ਹੁਣ 1-2 ਮਿੰਟ ਹੋ ਚੁੱਕੇ ਸੀ, ਮੈਂ ਇਹਦੇ ਵਿੱਚ ਹੁਣ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਪਾ ਦੂੰਗੀ। ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਕਿ ਪਿਆਜ਼ ਗੋਲਡਨ ਬਰਾਊਨ ਨਹੀਂ ਹੋ ਜਾਂਦੇ। ਤੇ ਹੁਣ ਆਪਣੇ ਪਿਆਜ਼ ਗੋਲਡਨ ਬਰਾਊਨ ਹੋ ਚੁੱਕੇ ਸੀ, ਮੈਂ ਇਹਦੇ ਵਿੱਚ ਪਾਉਂਗੀ ਕੱਟੇ ਹੋਏ ਟਮਾਟਰ ਤੇ ਇਹਨੂੰ ਮਿਕਸ ਕਰ ਲੂੰਗੀ ਤੇ ਟਮਾਟਰਾਂ ਨੂੰ ਆਪਾਂ ਸੌਫਟ ਹੋਣ ਤੱਕ ਪਕਾਵਾਂਗੇ।
ਤੇ ਜੇ ਹੁਣ ਆਪਣੇ ਟਮਾਟਰ ਸੌਫਟ ਹੋ ਗਏ ਤੇ ਮੈਂ ਇਹਦੇ ਵਿੱਚ ਸਾਰੇ ਮਸਾਲੇ ਐਡ ਕਰੂੰਗੀ। ਇਹਦੇ ਵਿੱਚ ਮੈਂ ਰੈੱਡ ਚਿੱਲੀ ਪਾਊਡਰ ਤੇ ਮੈਂ ਇਹਦੇ ਵਿੱਚ ਪਾਉਂਗੀ 3 ਟੇਬਲ ਸਪੂਨ ਨਮਕ ਤੇ ਇਹਦੇ ਵਿੱਚ ਮੈਂ ਹਾਫ ਟੇਬਲ ਸਪੂਨ ਹਲਦੀ ਪਾਊਡਰ ਤੇ 2 ਚਮਚ ਮੈਂ ਇਹਦੇ ਵਿੱਚ ਪਾਉਂਗੀ ਧਨੀਆ ਪਾਊਡਰ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਅਨਾਰਦਾਨਾ ਵੀ ਐਡ ਕਰੂੰਗੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਰੇ ਮਸਾਲਿਆਂ ਨੂੰ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਦੂੰਗੀ। ਤੇ ਆਪਾਂ ਤੜਕੇ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਕਿ ਇਹਦਾ ਆਇਲ ਸੈਪਰੇਟ ਨਹੀਂ ਹੋ ਜਾਂਦਾ, ਕਿਉਂਕਿ ਜਿੰਨਾ ਵਧੀਆ ਆਪਾਂ ਤੜਕਾ ਭੁੰਨਾਂਗੇ ਤੇ ਆਪਣੀ ਦਾਲ ਸਬਜ਼ੀ ਉਨੀ ਜ਼ਿਆਦਾ ਟੇਸਟੀ ਬਣਦੀ ਆ। ਤੇ ਹੁਣ ਮਸਾਲੇ ਨੇ ਆਇਲ ਆਪਣਾ ਛੱਡ ਦਿੱਤਾ ਤੇ ਹੁਣ ਮੈਂ ਇਹਦੇ ਵਿੱਚ ਪਾਉਂਗੀ ਬੇਸਣ ਦਾ ਘੋਲ। ਇਹਦੇ ਵਿੱਚ ਮੈਂ ਥੋੜ੍ਹਾ ਪਾਣੀ ਵੀ ਪਾ ਲਿਆ ਸੀ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਹੁਣ ਆਪਾਂ ਇਹਨੂੰ 20 ਤੋਂ 25 ਮਿੰਟ ਲਈ ਢੱਕ ਕੇ ਪਕਾਵਾਂਗੇ ਤੇ ਇਹਨੂੰ ਆਪਾਂ ਵਿੱਚ ਵਿੱਚ ਮਿਕਸ ਕਰਦੇ ਰਵਾਂਗੇ ਤਾਂ ਕਿ ਕੜੀ ਆਪਣੀ ਜਿਹੜੀ ਆ ਥੱਲੇ ਨਾ ਲੱਗੇ। ਤੇ ਇਹਨੂੰ ਆਪਾਂ ਹੁਣ ਉੱਪਰੋਂ ਕਵਰ ਕਰ ਦੇਵਾਂਗੇ। ਤੇ ਇੱਕ ਸਾਈਡ ਤੇ ਮੈਂ ਪਕੌੜਿਆਂ ਦੀ ਤਿਆਰੀ ਕਰ ਰਹੀ ਹਾਂ, ਜਿਹਦੇ ਲਈ ਮੈਂ ਪਿਆਜ਼ ਤੇ ਆਲੂਆਂ ਨੂੰ ਪਹਿਲਾਂ ਹੀ ਬਰੀਕ ਬਰੀਕ ਕੱਟ ਕੇ ਰੱਖ ਲਿਆ ਸੀ। ਤੇ ਮੈਂ ਉਹਦੇ ਵਿੱਚ ਪਾਉਂਗੀ ਬੇਸਣ। ਤੇ ਹੁਣ ਮੈਂ ਸਾਰੇ ਮਸਾਲੇ ਇਹਦੇ ਵਿੱਚ ਐਡ ਕਰੂੰਗੀ। ਇਹਦੇ ਵਿੱਚ ਮੈਂ ਧਨੀਆ ਪਾਊਡਰ, ਹਲਦੀ ਪਾਊਡਰ, ਲਾਲ ਮਿਰਚ ਪਾਊਡਰ ਤੇ ਨਮਕ, ਜੀਰਾ ਵੀ ਪਾਉਂਗੀ ਮੈਂ ਇਹਦੇ ਵਿੱਚ ਤੇ ਨਮਕ ਤੇ ਕਸੂਰੀ ਮੇਥੀ ਇਹਦੇ ਵਿੱਚ ਪਾ ਕੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਲਾ ਲਵਾਂਗੇ। ਤੇ ਹੁਣ ਆਪਣਾ ਮਿਕਸਚਰ ਪਕੌੜਿਆਂ ਦਾ ਬਣ ਚੁੱਕਿਆ। ਤੇ ਉੱਧਰ ਆਪਾਂ ਨਾਲ ਦੀ ਨਾਲ ਆਪਾਂ ਆਪਣੀ ਕੜੀ ਵੱਲ ਵੀ ਧਿਆਨ ਦੇਵਾਂਗੇ। ਕੜੀ ਨੂੰ ਆਪਾਂ 2-3 ਵਾਰ ਵਿੱਚੋਂ ਦੀ ਦੇਖ ਕੇ ਇਹਨੂੰ ਹਿਲਾ ਲੈਣਾ ਤਾਂ ਕਿ ਆਪਣੀ ਕੜੀ ਥੱਲੇ ਨਾ ਲੱਗੇ। ਇਹਦੇ ਵਿੱਚ ਮੈਂ ਹੁਣ ਇਮਲੀ ਦਾ ਪਾਣੀ ਵੀ ਐਡ ਕਰ ਦਿੱਤਾ। ਇਹਦੇ ਨਾਲ ਕੜੀ ਬਹੁਤ ਜ਼ਿਆਦਾ ਖੱਟੀ ਬਣਦੀ ਆ ਤੇ ਕਿਉਂਕਿ ਮੇਰੀ Lassi ਇੰਨੀ ਜ਼ਿਆਦਾ ਖੱਟੀ ਨਹੀਂ ਸੀ ਤਾਂ ਕਰਕੇ ਮੈਂ ਇਹਦੇ ਵਿੱਚ ਇਮਲੀ ਦਾ ਪਾਣੀ ਯੂਜ਼ ਕਰਦੀ ਹਾਂ। ਜੇ ਤੁਹਾਡੀ ਕੜੀ ਜਾਂ ਦਹੀਂ ਖੱਟਾ ਹੋਵੇ ਤਾਂ ਤੁਸੀਂ ਇਹ ਸਟੈਪ ਸਕਿੱਪ ਕਰ ਸਕਦੇ ਹੋ, ਪਰ ਕੜੀ ਦਾ ਸਵਾਦ ਉਦੋਂ ਹੀ ਜ਼ਿਆਦਾ ਆਉਂਦਾ ਜਦੋਂ ਕੜੀ ਖੱਟੀ ਹੋਵੇ। ਤੇ ਨਾਲ ਹੀ ਆਪਾਂ ਇੱਕ ਸਾਈਡ ਤੇ ਆਇਲ ਗਰਮ ਹੋਣ ਲਈ ਰੱਖ ਦਿੱਤਾ ਸੀ ਤੇ ਹੁਣ ਆਪਾਂ ਇਹਦੇ ਵਿੱਚ ਆਪਣੇ ਪਕੌੜੇ ਫਰਾਈ ਕਰਾਂਗੇ।
ਮੈਂ ਮੀਡੀਅਮ ਫਲੇਮ ਤੇ ਪਕਾਉਂਗੀ ਤਾਂ ਕਿ ਪਕੌੜੇ ਵਿੱਚੋਂ ਕੱਚੇ ਨਾ ਰਹਿਣ। ਆਪਾਂ ਇਹਨੂੰ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਾਂਗੇ। ਹੁਣ ਆਪਣੇ ਪਕੌੜੇ ਬਿਲਕੁਲ ਬਣ ਕੇ ਰੈਡੀ ਹੋ ਚੁੱਕੇ, ਗੋਲਡਨ ਬਰਾਊਨ ਹੋ ਚੁੱਕੇ ਆ ਤੇ ਹੁਣ ਮੈਂ ਇਹਨਾਂ ਨੂੰ ਬਾਹਰ ਕੱਢ ਲਵਾਂਗੀ। ਹੁਣ ਆਪਾਂ ਬਚੇ ਹੋਏ ਮਿਕਸਰ ਦੇ ਵੀ ਪਕੌੜੇ ਕੱਢ ਲਵਾਂਗੇ। ਪਕੌੜਿਆਂ ਨੂੰ ਹਮੇਸ਼ਾ ਮੀਡੀਅਮ ਫਲੇਮ ਤੇ ਹੀ ਪਕਾਵੇ ਤਾਂ ਕਿ ਪਕੌੜੇ ਵਿੱਚੋਂ ਕੱਚੇ ਨਾ ਰਹਿਣ। ਤੇ ਹੁਣ ਆਪਾਂ ਇਹਨਾਂ ਨੂੰ ਵੀ ਪੂਰਾ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰ ਲਵਾਂਗੇ। ਤੇ ਹੁਣ ਆਪਣੇ ਪਕੌੜੇ ਗੋਲਡਨ ਬਰਾਊਨ ਹੋ ਚੁੱਕੇ ਸੀ, ਮੈਂ ਇਹਨਾਂ ਨੂੰ ਬਾਹਰ ਕੱਢ ਲਵਾਂਗੀ। ਹੁਣ ਆਪਣੇ ਪਕੌੜੇ ਸਾਰੇ ਬਣ ਚੁੱਕੇ ਆ ਤੇ ਆਪਣੀ ਕੜੀ ਵੀ ਉੱਧਰ ਰੈਡੀ ਹੋ ਚੁੱਕੀ ਹੈ। ਕੜੀ ਨੂੰ ਪਕਾਉਣਾ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ। ਜਦ ਤੱਕ ਕੜੀ ਚੰਗੀ ਤਰ੍ਹਾਂ ਪੱਕੀ ਨਾ ਹੋਵੇ, ਉਹਦੇ ਵਿੱਚ ਕੱਚੇਪਨ ਦਾ ਸਵਾਦ ਹੁੰਦਾ ਤਾਂ ਕੜੀ ਦਾ ਸਵਾਦ ਨਹੀਂ ਆਉਂਦਾ। ਇਹਨੂੰ ਆਪਾਂ ਚੰਗੀ ਤਰ੍ਹਾਂ 25 ਤੋਂ 30 ਮਿੰਟ ਲਈ ਪਕਾ ਲੈਣਾ ਤੇ ਆਪਾਂ ਇਹਨੂੰ ਵਿੱਚ ਵਿੱਚ ਹਿਲਾਉਂਦੇ ਰਹਿਣਾ। ਹੁਣ ਆਪਾਂ ਇਹਦੇ ਵਿੱਚ ਸਾਰੇ ਪਕੌੜੇ ਪਾਤੇ ਤੇ ਇਹਨੂੰ ਮਿਕਸ ਕਰ ਲਿਆ। ਤੇ ਹੁਣ ਮੈਂ ਕੜੀ ਨੂੰ ਵਧੀਆ ਕਲਰ ਦੇਣ ਲਈ ਜਿਹੜੇ ਆਇਲ ਵਿੱਚ ਆਪਾਂ ਪਕੌੜੇ ਬਣਾਏ ਸੀ, ਉਹੀ ਗਰਮ ਆਇਲ ਦੇ ਵਿੱਚ ਮੈਂ ਦੇਗੀ ਮਿਰਚ ਪਾ ਕੇ ਕੜੀ ਦੇ ਉੱਪਰ ਦੁਬਾਰਾ ਤੜਕਾ ਦੇ ਦਊਂਗੀ। ਇਹਦੇ ਨਾਲ ਕੜੀ ਦਾ ਕਲਰ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਮੈਂ ਕੜੀ ਦੇ ਵਿੱਚ ਕਸੂਰੀ ਮੇਥੀ ਵੀ ਪਾਉਂਗੀ। ਕਸੂਰੀ ਮੇਥੀ ਦੇ ਨਾਲ ਇਹਦੀ ਖੁਸ਼ਬੂ ਤੇ ਫਲੇਵਰ ਦੋਨੇ ਹੀ ਬਹੁਤ ਜ਼ਿਆਦਾ ਇਨਹੈਂਸ ਹੋ ਜਾਂਦੇ ਆ ਤੇ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਤੁਸੀਂ ਕਸੂਰੀ ਮੇਥੀ ਸਕਿਪ ਨਾ ਕਰਿਓ। ਹੁਣ ਮੈਂ ਇਹਨੂੰ ਕ੍ਰਸ਼ ਕਰਕੇ ਇਹਦੇ ਉੱਪਰ ਪਾ ਦਿੱਤਾ ਸੀ ਤੇ ਹੁਣ ਆਪਣੀ ਕੜੀ ਬਣ ਕੇ ਰੈਡੀ ਹੋ ਚੁੱਕੀ ਆ। ਕੜੀ ਦੇ ਵਿੱਚੋਂ ਖੁਸ਼ਬੂ ਵੀ ਬਹੁਤ ਜ਼ਿਆਦਾ ਟੇਸਟੀ ਆ ਰਹੀ ਆ ਤੇ ਬਿਲਕੁਲ ਖੱਟੀ ਖੱਟੀ ਆਪਣੀ ਕੜੀ ਬਣ ਕੇ ਰੈਡੀ ਹੋ ਚੁੱਕੀ ਆ। ਤੁਸੀਂ ਇਸ ਤਰੀਕੇ ਨਾਲ ਕੜੀ ਬਣਾ ਕੇ ਜ਼ਰੂਰ ਟਰਾਈ ਕਰਿਓ। ਤੁਸੀਂ ਇਹਨੂੰ ਰਾਈਸ ਦੇ ਨਾਲ ਵੀ ਸਰਵ ਕਰ ਸਕਦੇ ਹੋ ਜਾਂ ਤੁਸੀਂ ਰੋਟੀ ਨਾਲ ਵੀ ਖਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕੜੀ ਦਾ ਕਲਰ ਕਿੰਨਾ ਵਧੀਆ ਆਇਆ ਤੇ ਕੜੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਇਮਲੀ ਦਾ ਪਾਣੀ ਪਾਉਣ ਦੇ ਨਾਲ ਕੜੀ ਬਹੁਤ ਜ਼ਿਆਦਾ ਖੱਟੀ ਬਣਦੀ ਆ ਤੇ ਕੜੀ ਖਾਣ ਦਾ ਮਜ਼ਾ ਉਦੋਂ ਤੱਕ ਨਹੀਂ ਆਉਂਦਾ ਜਦੋਂ ਤੱਕ ਕੜੀ ਖੱਟੀ ਨਾ ਹੋਵੇ। ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੇ ਚੈਨਲ ਨੂੰ ਵੀ Subscribe ਕਰ ਲਿਓ ਤੇ ਬੈਲ ਆਈਕਨ ਵੀ ਪ੍ਰੈਸ ਕਰ ਦਿਓ। Thank you.